ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸ਼ੇਰ ਪੰਜਾਬ news ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਆ ਕਿ ਇਸ ਵੇਲੇ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਲਗਾਤਾਰ ਜਿਹੜੀ ਆ ਉਹਨਾਂ ਦੀ ਜਿਹੜੀ ਸਿਹਤ ਆ ਉਹ ਡਾਊਨ ਹੁੰਦੀ ਜਾ ਰਹੀ ਆ ਔਰ ਤੁਹਾਨੂੰ ਦੱਸ ਦਈਏ ਕਿ 18ਵੇਂ ਦਿਨ ਦੇ ਵਿੱਚ ਜਿਹੜੀ ਆ ਉਹ ਉਹਨਾਂ ਦੀ ਜਿਹੜੀ ਭੁੱਖ ਹੜਤਾਲ ਉਹ ਐਂਟਰ ਹੋ ਚੁੱਕੀ ਆ। ਕਿ ਬੜੀ ਵੱਡੀ ਗੱਲ ਹੈ ਕਿ 18 ਦਿਨ ਭੁੱਖੇ ਭਾਣੇ ਰਹਿਣਾ ਔਰ ਲਗਾਤਾਰ ਜਿਹੜਾ ਉਹਨਾਂ ਤੋਂ 11 ਤੋਂ 12 ਕਿਲੋ ਜਿਹੜਾ ਵਜ਼ਨ ਆ ਉਹ ਘਟਦਾ ਜਾ ਰਿਹਾ ਹੈ। ਤਾਂ ਬੜੀ ਜਿਹੜੀ ਸੋਚਣ ਵਾਲੀ ਜਿਹੜੀ ਆ ਉਹ ਗੱਲ ਇਹ ਹੈ ਕਿ ਆਖਰਕਾਰ ਇਹ ਇਸ ਜਿਹੜੇ ਮਸਲੇ ਦਾ ਹੱਲ ਆਖਰਕਾਰ ਕਿਸ ਤਰ੍ਹਾਂ ਹੋਏਗਾ। ਤਾਂ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਜਿਹੜਾ ਕਿਸਾਨ ਆਗੂਆਂ ਨੂੰ ਕਿਹਾ ਗਿਆ ਕਿ ਮੇਰੇ ਤੋਂ ਬਾਅਦ ਜਿਹੜਾ ਮੋਰਚਾ ਆ ਉਹ ਤੁਸੀਂ ਸਾਂਭਣਾ ਆ। ਤਾਂ ਪੂਰੀ ਜਿਹੜੇ ਉਹ ਜਿਹੜਾ ਆ ਉਹ ਪਲਾਨ ਬਣਾ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਕਿ ਜੋ ਮਰਜ਼ੀ ਹੋ ਜੇ ਪਰ ਇਹ ਭੁੱਖ ਹੜਤਾਲ ਨਹੀਂ ਖੁੱਲ੍ਹ ਸਕਦੀ, ਕਿਉਂਕਿ ਲਗਾਤਾਰ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਵੀ ਜਿਹੜੇ ਅਨਾਉਂਸਮੈਂਟਾਂ ਕੀਤੀਆਂ ਜਾ ਰਹੀਆਂ ਕਿ ਹੋ ਸਕਦਾ ਹੈ ਕਿ ਕਈ ਜਿਹੜੇ ਕਿਸਾਨ ਆਗੂਆਂ ਨੂੰ police ਵੱਲੋਂ ਜਿਹੜਾ ਹਿਰਾਸਤ 'ਚ ਲੈ ਲਿੱਤਾ ਜਾਵੇ। ਪਰ ਫਿਲਹਾਲ ਜਿਹੜਾ ਆ ਕਿ ਬੜੀ ਵੱਡੀ ਅਪਡੇਟ ਇਹ ਹੈ ਕਿ ਜਗਜੀਤ ਸਿੰਘ ਡੱਲੇਵਾਲ ਫਿਲਹਾਲ ਜਿਹੜਾ ਉਹਨਾਂ ਦੀ ਭੁੱਖ ਹੜਤਾਲ ਜਿਹੜੀ 18ਵੇਂ ਦਿਨ ਦੇ ਵਿੱਚ ਐਂਟਰ ਕਰ ਚੁੱਕੀ ਹੈ।
ਹਰਿਆਣੇ 'ਚ ਵਸਦੇ ਹਰਿਆਣਵੀ ਭਾਈ, ਦੋਸਤੋ, ਇਹ ਜੋ ਲੜਾਈ ਲੜੀ ਜਾ ਰਹੀ ਹੈ, MSP ਦੀ ਲੜਾਈ ਹੈ ਜਿਹੜੀ ਪੰਜਾਬ ਦੇ ਭਵਿੱਖ ਦੀ ਲੜਾਈ ਹੈ, ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ। ਜਿੰਨੀ ਦੇਰ ਤੱਕ MSP ਨਹੀਂ ਮਿਲਦੀ, ਉਨੀ ਦੇਰ ਤੱਕ ਪੰਜਾਬ ਦਾ ਝੋਨੇ ਤੋਂ ਖਹਿੜਾ ਨਹੀਂ ਛੁੱਟਣਾ ਤੇ ਜਿੰਨੀ ਦੇਰ ਤੱਕ ਝੋਨੇ ਤੋਂ ਖਹਿੜਾ ਨਹੀਂ ਛੁੱਟਣਾ, ਉਨੀ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ। ਸੋ ਇਸ ਕਰਕੇ ਪਾਣੀ ਹਰ ਕਿਸਾਨ ਦੇ ਬੱਚੇ ਨੇ ਵੀ ਪੀਣਾ ਹੈ, ਮਜ਼ਦੂਰ ਦੇ ਬੱਚੇ ਨੇ ਵੀ ਪੀਣਾ ਹੈ, ਦੁਕਾਨਦਾਰ, ਮੁਲਾਜ਼ਮ, ਇੰਡਸਟਰੀਅਲਿਸਟ, ਅਫਸਰਾਂ ਦੇ ਬੱਚਿਆਂ ਨੇ ਵੀ ਪੀਣਾ। ਸੋ ਇਹ ਲੜਾਈ ਜਿੱਤਣੀ ਬਹੁਤ ਜ਼ਰੂਰੀ ਹੈ ਔਰ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਸਾਨਾਂ ਦੀ ਇਸ ਮੰਗ ਨੂੰ ਅਸੀਂ ਕਿਵੇਂ ਰੋਲ ਸਕਦੇ ਹਾਂ। ਦੋਸਤੋ, ਪਹਿਲਾਂ 26 ਤਰੀਕ ਨੂੰ ਕੋਸ਼ਿਸ਼ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ। 26 ਤਰੀਕ ਤੋਂ ਬਾਅਦ ਜੋ ਰਾਤ ਇੱਥੇ ਸਾਡੇ ਵਲੰਟੀਅਰਸ ਦੇ ਕੋਲੇ, ਸਾਡੇ ਪ੍ਰਬੰਧਕਾਂ, ਸਾਡੇ ਲੀਡਰ ਸਾਹਿਬਾਨਾਂ ਕੋਲ ਇਨਫੋਰਮੇਸ਼ਨ ਆਈਆਂ, ਰਾਤ ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਲ ਕੀਤਾ ਜਾ ਸਕਦਾ ਹੈ, ਕਿਵੇਂ ਇੱਥੋਂ ਲੀਡਰਾਂ ਨੂੰ ਚੱਕਿਆ ਜਾ ਸਕਦਾ ਹੈ।
ਲੇਕਿਨ ਧੰਨਵਾਦੀ ਹਾਂ ਮੈਂ ਸਾਰੀ ਪ੍ਰੈਸ ਦਾ, ਜਿਨ੍ਹਾਂ ਨੇ ਸਮੇਂ ਸਿਰ ਉਸ ਗੱਲ ਨੂੰ ਜਨਤਕ ਕੀਤਾ, ਲੋਕਾਂ ਤੱਕ ਲੈ ਕੇ ਗਏ ਤੇ ਉਸ ਅਪੀਲ ਨੂੰ ਮੰਨ ਕੇ ਸਾਡੇ ਨੌਜਵਾਨਾਂ ਦੇ ਜੱਥੇ ਹਰਿਆਣੇ 'ਚੋਂ ਵੱਡੀ ਪੱਧਰ ਤੇ ਆਏ, ਸਾਡੇ ਪੰਜਾਬ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਜੱਥੇ ਪੰਜਾਬ 'ਚੋਂ ਆਏ ਨੌਜਵਾਨਾਂ ਦੇ, ਜਿਨ੍ਹਾਂ ਨੇ ਆ ਕੇ ਮੋਰਚੇ ਨੂੰ ਸਪੋਰਟ ਕੀਤਾ ਹੈ, ਮੋਰਚੇ ਨੂੰ ਪਹਿਰੇਦਾਰੀ ਦਿੱਤੀ ਹੈ। ਔਰ ਇੱਥੇ ਮੌਜੂਦ ਸਾਡੇ ਕਿਸਾਨਾਂ ਨੇ, ਸਾਡੀਆਂ ਭੈਣਾਂ ਨੇ ਮੋਰਚੇ ਨੂੰ ਸੰਭਾਲਣ ਲਈ ਪੂਰਾ ਯਤਨ ਕੀਤਾ ਹੈ। ਸੋ ਦੋਸਤੋ, ਇਹ ਸਾਡੇ ਤੇ ਜਿਹੜਾ ਸਮਾਂ ਹੈ, ਸਰਕਾਰ ਨੇ ਗੱਲਬਾਤ ਲਈ ਉਦੋਂ ਆਉਣਾ ਜਦੋਂ ਇਹ ਪਤਾ ਲੱਗਿਆ ਕਿ ਹੁਣ ਨਾ ਤਾਂ ਮੋਰਚਾ ਚੱਕਿਆ ਜਾਣਾ ਤੇ ਨਾ ਹੀ ਮੋਰਚੇ ਦੇ ਵਿੱਚੋਂ ਲੀਡਰ ਚੱਕੇ ਜਾਣੇ ਆ। ਇਹ ਫਿਰ ਸਰਕਾਰ ਨੇ ਗੱਲਬਾਤ ਤੇ ਆਉਣਾ। ਸੋ ਇਸ ਕਰਕੇ ਆਪ ਸਭ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਬੜੇ ਸਤਿਕਾਰਯੋਗ ਹੋ, ਸਾਡੇ ਭਰਾ ਹੈ, ਤਕੜੇ ਹੋ ਕੇ ਇਸ ਮੋਰਚੇ ਦੇ ਵਿੱਚ ਅਗਰ ਇੱਕ ਹਫ਼ਤਾ ਤੁਸੀਂ ਤਕੜੇ ਹੋ ਕੇ ਇਸ ਮੋਰਚੇ ਦੀ ਪਹਿਰੇਦਾਰੀ ਕਰ ਗਏ ਤਾਂ ਮੇਰਾ ਖਿਆਲ ਹੈ ਮੋਰਚਾ ਜਿੱਤ ਲਾਂਗੇ। ਹੁਣ ਉਹ ਗੱਲਾਂ ਛੱਡ ਦਿਓ ਕਿ ਅਸੀਂ ਵਾਰੀ ਬੰਨ੍ਹ ਕੇ ਸਾਡੇ ਪਿੰਡੋਂ 5 ਬੰਦੇ ਜਾਂਦੇ ਨੇ, ਸਾਡੇ ਪਿੰਡੋਂ 7 ਜਾਂਦੇ ਨੇ, ਬੈਠੇ ਨੇ, ਬਹੁਤ ਧੰਨਵਾਦ ਤੁਹਾਡਾ। ਪਰ ਹੁਣ ਇੱਕ ਵਾਰੀ 5 ਤੇ 7 ਵਾਲੀ ਗੱਲ ਨੂੰ ਛੱਡ ਦਿਓ, ਇੱਕ ਵਾਰੀ ਇਹ ਸੋਚ ਕੇ ਨਿਕਲੋ ਕਿ ਇੱਕ ਹਫ਼ਤਾ ਹਰ ਘਰ ਦਾ ਇੱਕ ਇੱਕ ਵੀਰ ਜਾਂ ਇੱਕ ਇੱਕ ਭੈਣ ਇਸ ਮੋਰਚੇ ਦੇ ਵਿੱਚ ਹਾਜ਼ਰ ਹੋਵੋ ਤਾਂ ਫਿਰ ਆਪਾਂ ਮੋਰਚਾ ਜਿੱਤ ਸਕਾਂਗੇ। ਸੋ ਇਹ ਮੇਰੀ ਆਪ ਸਭ ਨੂੰ ਹੱਥ ਜੋੜ ਕੇ ਅਪੀਲ ਹੈ। ਆਪ ਡਾਕਟਰਾਂ ਨੇ ਮੈਨੂੰ ਵਾਰ-ਵਾਰ ਕਿਹਾ ਹੈ ਕਿ ਵੀ ਤੁਸੀਂ ਬੋਲਣਾ ਨਹੀਂ, ਲੇਕਿਨ ਮੇਰਾ ਜੀ ਕੀਤਾ ਕਿ ਮੈਂ ਰਾਤ ਜਿਨ੍ਹਾਂ ਨੇ ਸਾਡੇ ਮੋਰਚੇ ਨੂੰ ਅੱਗੇ ਸਾਂਭਿਆ ਉਹਨਾਂ ਦਾ ਧੰਨਵਾਦ ਕਰਾਂ ਤੇ ਬਾਕੀ ਸੰਗਤ ਨੂੰ ਹੱਥ ਜੋੜ ਕੇ ਅਪੀਲ ਕਰਾਂ ਕਿ ਮੋਰਚਾ ਜਿਸ ਤਰੀਕੇ ਨਾਲ ਰਾਤ ਨੌਜਵਾਨਾਂ ਨੇ ਆ ਕੇ ਸਾਂਭਿਆ, ਉਸੇ ਤਰੀਕੇ ਦੇ ਨਾਲ ਇਹਨੂੰ ਮੋਰਚੇ ਨੂੰ ਸਾਂਭੋ। ਇੱਕ ਗੱਲ ਧਿਆਨ ਰੱਖਿਓ, ਜਦੋਂ ਸਰਕਾਰ ਨੇ ਇੱਥੋਂ ਸਾਨੂੰ ਚੱਕਣ ਦਾ ਮੋੜ ਬਣਾਇਆ ਨਾ, ਉਦੋਂ ਨੈੱਟ ਵੀ ਬੰਦ ਹੋਣਗੇ। ਤੁਸੀਂ ਰਾਤ ਨੋਟ ਕੀਤਾ ਹੋਵੇਗਾ ਇੱਕ ਵਾਰੀ, ਫੇਸਬੁੱਕਾਂ, WhatsApp, Instagram ਸਭ ਬੰਦ ਹੋ ਗਏ ਸੀ। ਤੇ ਤੁਹਾਨੂੰ ਹੋ ਸਕਦਾ ਹੈ ਥਾਂ ਥਾਂ ਤੇ ਰੋਕ ਕੇ ਸਾਡੇ ਤੱਕ ਨਾ ਪਹੁੰਚਣ ਦੇ। ਇਸ ਕਰਕੇ ਉਹ ਸਮਾਂ ਨਾ ਉਡੀਕਿਓ ਕਿ ਜਦੋਂ ਉੱਥੇ ਕੁਝ ਹੋਏਗਾ ਉਦੋਂ ਜਾ ਵੜਾਂਗੇ, 2 ਘੰਟਿਆਂ ਦਾ ਸਫ਼ਰ ਹੈ। ਇਹ ਨਹੀਂ ਪਿਆਰਿਓ, ਹੁਣ ਇਹ ਸੋਚ ਲਓ ਕਿ ਅਸੀਂ ਇਹ ਵਕਤ ਆਉਣ ਹੀ ਨਹੀਂ ਦੇਣਾ, ਸਰਕਾਰ ਦੇ ਉੱਤੇ ਦਬਾਅ ਹੀ ਇੰਨਾ ਬਣਾ ਦਈਏ ਕਿ ਸਰਕਾਰ ਇਹ ਸਮਾਂ ਸਾਡੇ ਤੇ ਲਿਆ ਹੀ ਨਾ ਸਕੇ। ਸੋ ਸਤਿਕਾਰਯੋਗ ਕਿਸਾਨ ਦੋਸਤੋ, ਮੇਰੇ ਮਜ਼ਦੂਰ ਵੀਰ, ਮੇਰੇ ਦੁਕਾਨਦਾਰ, ਸਮੂਹ ਪੰਜਾਬ ਦੇ ਵਿੱਚ ਵਸਦੇ ਪੰਜਾਬੀਓ, ਹਰਿਆਣੇ 'ਚ ਵਸਦੇ ਹਰਿਆਣਵੀ ਭਾਈ, ਦੋਸਤੋ, ਇਹ ਜੋ ਲੜਾਈ ਲੜੀ ਜਾ ਰਹੀ ਹੈ, MSP ਦੀ ਲੜਾਈ ਹੈ ਜਿਹੜੀ ਪੰਜਾਬ ਦੇ ਭਵਿੱਖ ਦੀ ਲੜਾਈ ਹੈ, ਪੰਜਾਬ ਦਾ ਪਾਣੀ ਬਚਾਉਣ ਦੀ ਲੜਾਈ ਹੈ। ਜਿੰਨੀ ਦੇਰ ਤੱਕ MSP ਨਹੀਂ ਮਿਲਦੀ, ਉਨੀ ਦੇਰ ਤੱਕ ਪੰਜਾਬ ਦਾ ਝੋਨੇ ਤੋਂ ਖਹਿੜਾ ਨਹੀਂ ਛੁੱਟਣਾ, ਤੇ ਜਿੰਨੀ ਦੇਰ ਤੱਕ ਝੋਨੇ ਤੋਂ ਖਹਿੜਾ ਨਹੀਂ ਛੁੱਟਣਾ, ਉਨੀ ਦੇਰ ਤੱਕ ਪੰਜਾਬ ਦਾ ਪਾਣੀ ਨਹੀਂ ਬਚਣਾ। ਸੋ ਇਸ ਕਰਕੇ ਪਾਣੀ ਹਰ ਕਿਸਾਨ ਦੇ ਬੱਚੇ ਨੇ ਵੀ ਪੀਣਾ ਹੈ, ਮਜ਼ਦੂਰ ਦੇ ਬੱਚੇ ਨੇ ਵੀ ਪੀਣਾ ਹੈ, ਦੁਕਾਨਦਾਰ, ਮੁਲਾਜ਼ਮ, ਇੰਡਸਟਰੀਅਲਿਸਟ, ਅਫਸਰਾਂ ਦੇ ਬੱਚਿਆਂ ਨੇ ਵੀ ਪੀਣਾ। ਸੋ ਇਹ ਲੜਾਈ ਜਿੱਤਣੀ ਬਹੁਤ ਜ਼ਰੂਰੀ ਹੈ ਔਰ ਸਰਕਾਰ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਸਾਨਾਂ ਦੀ ਇਸ ਮੰਗ ਨੂੰ ਅਸੀਂ ਕਿਵੇਂ ਰੋਲ ਸਕਦੇ ਹਾਂ। ਦੋਸਤੋ, ਪਹਿਲਾਂ 26 ਤਰੀਕ ਨੂੰ ਕੋਸ਼ਿਸ਼ ਹੋਈ, ਤੁਹਾਨੂੰ ਸਾਰਿਆਂ ਨੂੰ ਪਤਾ। 26 ਤਰੀਕ ਤੋਂ ਬਾਅਦ ਜੋ ਰਾਤ ਇੱਥੇ ਸਾਡੇ ਵਲੰਟੀਅਰਸ ਦੇ ਕੋਲੇ, ਸਾਡੇ ਪ੍ਰਬੰਧਕਾਂ, ਸਾਡੇ ਲੀਡਰ ਸਾਹਿਬਾਨਾਂ ਕੋਲ ਇਨਫੋਰਮੇਸ਼ਨ ਆਈਆਂ, ਰਾਤ ਫਿਰ ਸਰਕਾਰ ਦਾ ਇੱਕ ਕੋਸ਼ਿਸ਼ ਸੀ ਕਿ ਮੋਰਚੇ ਨੂੰ ਕਿਵੇਂ ਫੇਲ ਕੀਤਾ ਜਾ ਸਕਦਾ ਹੈ, ਕਿਵੇਂ ਇੱਥੋਂ ਲੀਡਰਾਂ ਨੂੰ ਚੱਕਿਆ ਜਾ ਸਕਦਾ ਹੈ। ਲੇਕਿਨ ਧੰਨਵਾਦੀ ਹਾਂ ਮੈਂ ਸਾਰੀ ਪ੍ਰੈਸ ਦਾ, ਜਿਨ੍ਹਾਂ ਨੇ ਸਮੇਂ ਸਿਰ ਉਸ
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel. ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.